ਮੈਂ ਮਜ਼ਦੂਰ ਸੁਣਾਵਣ ਲੱਗਿਆ ਆਪਣੀ ਦਰਦ ਕਹਾਣੀ, ਕਿਰਤ ਮੇਰੀ ਤੇ ਕਬਜ਼ਾ ਕਰਕੇ ਬੈਠੀ ਲੋਟੂ ਢਾਣੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਵਿੰਦਰ ਸਿੰਘ kirti lok ਦੇ ਦਰਦ ਦੇ ਪੰਜਵੇਂ ਭਾਗ ਦੇ ਨਾਲ ਤੁਹਾਡੇ ਰੂਬਰੂ ਹੋਇਆ। ਸੋ ਅੱਜ ਦਾ ਇਹ ਭਾਗ ਸਾਨੂੰ ਲਿਖ ਕੇ ਭੇਜਿਆ ਸੁਖਪਾਲ ਸਿੰਘ ਖਿਆਲੀ ਵਾਲਾ ਨੇ। ਸੋ ਅੱਜ ਦੀ ਇਸ ਰਚਨਾ ਦੇ ਵਿੱਚ ਸੁਖਪਾਲ ਸਿੰਘ ਨੇ ਸਿਰਫ ਤੇ ਸਿਰਫ ਜੋ ਹੱਥੀਂ ਕੰਮ ਕਰਦੇ ਆ ਉਹਨਾਂ ਕਿਰਤੀਆਂ ਦੀ ਗੱਲ ਨਹੀਂ ਕੀਤੀ, ਬਲਕਿ ਨਾਲ ਨਾਲ ਉਹਨਾਂ ਦੀ ਗੱਲ ਵੀ ਕੀਤੀ ਹੈ, ਉਹਨਾਂ ਵੱਲ ਵੀ ਇਸ਼ਾਰਾ ਕੀਤਾ ਹੈ ਜਿਹੜੇ ਕਿਸੇ ਦੇ ਅਧੀਨ ਰਹਿ ਕੇ ਕੰਮ ਕਰਦੇ ਨੇ ਤੇ ਜਿਨ੍ਹਾਂ ਦੀ ਮਿਹਨਤ ਦੀ ਕਮਾਈ ਬਾਹਰ ਬੈਠੇ ਵੱਡੇ ਲੋਕ ਸ਼ਰੇਆਮ ਖਾ ਰਹੇ ਨੇ। ਸੋ ਜਿਸ ਤੋਂ ਇਹ ਸਿੱਧ ਹੁੰਦਾ ਕਿ ਅਸੀਂ ਕੇਵਲ ਉਹਨਾਂ ਨੂੰ ਹੀ ਕਿਰਤੀ ਜਾਂ ਮਜ਼ਦੂਰ ਨਹੀਂ ਕਹਿ ਸਕਦੇ ਜੋ ਆਪਣੇ ਹੱਥਾਂ ਦੇ ਨਾਲ ਸਰੀਰਕ ਕੰਮ ਕਰਦੇ ਨੇ, ਬਲਕਿ ਅਸੀਂ ਸਾਰੇ ਮਜ਼ਦੂਰ ਹਾਂ ਜਿਹੜੇ ਕਿਸੇ ਤੇ ਡਿਪੈਂਡ ਹਾਂ, ਜੋ ਕਿਸੇ ਦੇ ਹੇਠਾਂ ਕਿਸੇ ਦੇ ਅਧੀਨ ਕੰਮ ਕਰਦੇ ਹਾਂ ਤੇ ਬਹੁਤ ਘੱਟ ਸਾਨੂੰ ਮਿਹਨਤਾਨਾ ਮਿਲਦਾ ਹੈ, ਉਹ ਅਸੀਂ ਸਾਰੇ ਉਸ ਕੈਟਾਗਰੀ ਦੇ ਵਿੱਚ ਆਉਂਦੇ ਹਾਂ। ਆਓ ਆਪਾਂ ਵੇਖਦੇ ਹਾਂ ਅੱਜ ਦੀ ਇਸ ਰਚਨਾ ਦੇ ਵਿੱਚ ਸੁਖਪਾਲ ਸਿੰਘ ਖਿਆਲੀ ਵਾਲਾ ਕੀ ਲਿਖਦੇ ਨੇ। ਕਹਿੰਦੇ, ਮੈਂ ਮਜ਼ਦੂਰ ਸੁਣਾਵਣ ਲੱਗਿਆ ਆਪਣੀ ਦਰਦ ਕਹਾਣੀ, ਕਿਰਤ ਮੇਰੀ ਤੇ ਕਬਜ਼ਾ ਕਰਕੇ ਬੈਠੀ ਲੋਟੂ ਢਾਣੀ। ਕਹਿੰਦੇ, ਬੁੱਲਾਂ ਉੱਤੇ ਸਿੱਕਰੀ ਰਹਿੰਦੀ ਰਹਿਣ ਉਦਾਸੇ ਚਿਹਰੇ, ਬੁੱਲਾਂ ਉੱਤੇ ਸਿੱਕਰੀ ਰਹਿੰਦੀ ਰਹਿਣ ਉਦਾਸੇ ਚਿਹਰੇ, ਤਿਲ ਤਿਲ ਕਰਕੇ ਸੱਧਰਾਂ ਮੁੱਕੀਆਂ ਟੁੱਟ ਗਏ ਸੁਪਨੇ ਮੇਰੇ। ਆਸਾਂ ਵਾਲਾ ਬੂਟਾ ਟੁੱਟਿਆ ਬੀੜ ਕਿਸੇ ਨਾ ਜਾਣੀ, ਮੈਂ ਮਜ਼ਦੂਰ ਸੁਣਾਵਣ ਲੱਗਿਆ ਆਪਣੀ ਦਰਦ ਕਹਾਣੀ। ਸੋ ਅਗਲੇ ਪੈਰੇ ਦੇ ਵਿੱਚ ਮਜ਼ਦੂਰ ਦੀ ਦਰਦ ਕਹਾਣੀ ਕੁਝ ਇਸ ਤਰ੍ਹਾਂ ਬਿਆਨ ਕਰਦੇ ਨੇ। ਕਹਿੰਦੇ, ਦਾਦਾ ਦਾਦੀ ਪਿਓ ਮੇਰੇ ਸੰਗ, ਦਾਦਾ ਦਾਦੀ ਪਿਓ ਮੇਰੇ ਸੰਗ, ਸਭ ਨੇ ਦਰਦ ਹੰਢਾਇਆ, ਬਚਪਨ ਦੇ ਵਿੱਚ ਮੈਨੂੰ ਵੀ ਸੀ ਡੰਗਰਾਂ ਪਿੱਛੇ ਲਾਇਆ। ਪੜ੍ਹਨਾ ਲਿਖਣਾ ਦਿਲ ਵਿੱਚ ਰਹਿ ਗਿਆ, ਭੁੱਲ ਗਿਆ ਸਭ ਹਾਣੀ, ਮੈਂ ਮਜ਼ਦੂਰ ਸੁਣਾਵਣ ਲੱਗਿਆ ਆਪਣੀ ਦਰਦ ਕਹਾਣੀ। ਕਹਿੰਦੇ, ਕੌਲੇ ਦੇ ਨਾਲ ਬੈਠਾ ਬਾਪੂ ਵੇਖਿਆ ਖਾਂਦਾ ਰੋਟੀ, ਕੌਲੇ ਦੇ ਨਾਲ ਬੈਠਾ ਬਾਪੂ ਵੇਖਿਆ ਖਾਂਦਾ ਰੋਟੀ, ਬਲਦਾਂ ਵਾਂਗੂ ਸੀਰ ਕਮਾਇਆ ਰਹਿ ਗਈ ਕਿਸਮਤ ਖੋਟੀ। ਮਾਂ ਮੇਰੀ ਨੂੰ ਰਵੇ ਘੂਰਦੀ ਮਹਿਲਾਂ ਦੀ ਪਟਰਾਣੀ, ਮੈਂ ਮਜ਼ਦੂਰ ਸੁਣਾਵਣ ਲੱਗਿਆ ਆਪਣੀ ਦਰਦ ਕਹਾਣੀ। ਸੋ ਅਗਲੇ ਪੈਰੇ 'ਚ ਲਿਖਦੇ ਨੇ, ਕਹਿੰਦੇ, ਨਰਕਾਂ ਵਰਗੀ ਹੋ ਗਈ ਜ਼ਿੰਦਗੀ ਪਵੇ ਗਰੀਬੀ ਸਹਿਣੀ, ਨਰਕਾਂ ਵਰਗੀ ਹੋ ਗਈ ਜ਼ਿੰਦਗੀ ਪਵੇ ਗਰੀਬੀ ਸਹਿਣੀ, ਕਿਰਤਾਂ ਕਰ ਕਰ ਹਾਰ ਗਏ ਆਂ ਸਾਡੀ ਪਛੜੀ ਰਹੀ ਸ਼੍ਰੇਣੀ। ਵਿਹਲੜ ਐਸ਼ਾਂ ਕਰਦੇ ਇੱਥੇ, ਵਿਹਲੜ ਐਸ਼ਾਂ ਕਰਦੇ ਇੱਥੇ, ਰਹਿ ਗਈ ਕਿਰਤ ਨਿਮਾਣੀ, ਮੈਂ ਮਜ਼ਦੂਰ ਸੁਣਾਵਣ ਲੱਗਿਆ ਆਪਣੀ ਦਰਦ ਕਹਾਣੀ। ਸੋ ਅਖੀਰਲੇ ਪੈਰੇ ਦੇ ਵਿੱਚ ਲਿਖਦੇ ਨੇ, ਕਹਿੰਦੇ, ਕਿਰਤਾਂ ਵਾਲਿਓ ਉੱਠੋ ਰਲ ਕੇ ਆਪਣੀ ਕਿਰਤ ਬਚਾਈਏ, ਕਿਰਤਾਂ ਵਾਲਿਓ ਉੱਠੋ ਰਲ ਕੇ ਆਪਣੀ ਕਿਰਤ ਬਚਾਈਏ, ਰਾਜ ਗੁਰੂ ਸੁਖਦੇਵ ਭਗਤ ਸਿੰਘ ਵਾਲੇ ਰਸਤੇ ਜਾਈਏ। ਜ਼ਾਬਰ ਸਾਡੇ ਮੂਹਰੇ ਅੱਜ ਵੀ ਖੜਾ ਹੈ ਸੀਨਾ ਤਾਣੀ, ਮੈਂ ਮਜ਼ਦੂਰ ਸੁਣਾਵਣ ਲੱਗਿਆ ਆਪਣੀ ਦਰਦ ਕਹਾਣੀ, ਕਿਰਤ ਮੇਰੀ ਤੇ ਕਬਜ਼ਾ ਕਰਕੇ ਬੈਠੀ ਲੋਟੂ ਢਾਣੀ। ਸੋ ਦੋਸਤੋ, ਇਸ ਰਚਨਾ ਦੇ ਵਿੱਚ ਲੋਟੂ ਢਾਣੀ ਕਿਹਨਾਂ ਨੂੰ ਕਿਹਾ ਗਿਆ? ਉਹ ਕੇਵਲ ਉਹ ਨਹੀਂ ਜਿਹੜੇ ਸਾਥੋਂ ਕੰਮ ਕਰਾਉਂਦੇ ਨੇ, ਬਲਕਿ ਲੋਟੂ ਢਾਣੀ ਦੇ ਵਿੱਚ ਉਹ ਲੋਕ ਵੀ ਆ ਜਾਂਦੇ ਨੇ ਜਿਹੜੇ ਸਾਡਾ ਹੱਕ ਮਾਰ ਕੇ ਆਪਣੇ ਢਿੱਡ ਭਰਦੇ ਨੇ। ਸੋ ਕੁਝ ਕੁ ਵਿੱਦਿਅਕ ਸੰਸਥਾਵਾਂ ਵੀ ਮੈਂ ਐਸੀਆਂ ਦੇਖੀਆਂ ਨੇ ਜਿੱਥੇ ਪ੍ਰਾਈਵੇਟ ਤੌਰ ਤੇ ਟੀਚਰ ਅਧਿਆਪਕ ਪੜ੍ਹਾਉਂਦੇ ਨੇ, ਪਰ ਉਹਨਾਂ ਨੂੰ ਸੰਪੂਰਨ ਤੌਰ ਤੇ ਉਹ ਸੈਲਰੀ, ਉਹ ਤਨਖਾਹ ਨਹੀਂ ਮਿਲਦੀ ਜਿਹੜੀ ਕਿ ਅੱਗੇ ਤੋਂ ਆਉਂਦੀ ਹੈ। ਉਹਨਾਂ ਦੀ ਤਨਖਾਹ ਦੇ ਵਿੱਚੋਂ ਹਿੱਸਾ ਮਾਰ ਲਿਆ ਜਾਂਦਾ ਹੈ। ਸੋ ਇਸੇ ਪ੍ਰਕਾਰ ਹੀ ਜੋ ਕੰਮ ਠੇਕੇ ਤੇ ਹੁੰਦੇ ਨੇ, ਕਈ ਵਾਰ ਵੱਡੇ ਠੇਕੇਦਾਰ ਵੀ ਐਸਾ ਕੰਮ ਕਰਦੇ ਨੇ, ਮਜ਼ਦੂਰਾਂ ਦੀ ਕਿਰਤ ਦਾ ਲਾਹਾ ਲੈਂਦੇ ਨੇ। ਕਹਿਣ ਤੋਂ ਭਾਵ ਹੈ ਕਿ ਵੱਡਾ ਮਾਲਕ ਆਪਣੇ ਅਧੀਨ ਕੰਮ ਕਰ ਰਹੇ, ਚਾਹੇ ਉਹ ਕਰਮਚਾਰੀ ਹੋਣ, ਚਾਹੇ ਉਹ ਪ੍ਰਾਈਵੇਟ ਤੌਰ ਤੇ ਨੌਕਰੀ ਕਰਨ ਵਾਲੇ, ਛੋਟੀ ਮੋਟੀ ਨੌਕਰੀ ਕਰਨ ਵਾਲੇ ਲੋਕ ਹੋਣ, ਉਹਨਾਂ ਦੇ ਹੱਕ ਹਮੇਸ਼ਾ ਮਾਰਦੇ ਹੀ ਆਏ ਨੇ ਤੇ ਆਪਣੇ ਢਿੱਡ ਭਰਦੇ ਆਏ ਨੇ। ਸੋ ਦੋਸਤੋ, ਇਹ ਰਚਨਾਵਾਂ ਸਾਡੀਆਂ ਪੇਸ਼ ਕਰਨ ਦਾ ਮਤਲਬ ਹੈ ਕਿ ਸਾਨੂੰ ਜੋ ਅਸੀਂ ਦੇਖ ਰਹੇ ਹਾਂ, ਜੋ ਅਸੀਂ ਸੁਣ ਰਹੇ ਹਾਂ, ਜਿਨ੍ਹਾਂ ਦੇ ਕੋਲ ਸਾਡੀ ਇਹ ਵੀਡੀਓ ਪਹੁੰਚਦੀ ਹੈ, ਅਸੀਂ ਥੋੜ੍ਹਾ ਜਿਹਾ ਜਾਗਰਤ ਹੋਈਏ। ਕਿਉਂਕਿ ਕੁਝ ਦਿਨ ਪਹਿਲਾਂ ਇੱਕ ਵੀਰ ਨੇ ਸਾਨੂੰ ਮੈਸੇਜ ਕੀਤਾ, ਉਸ ਮੈਸੇਜ ਵਿੱਚ ਉਹਨਾਂ ਨੇ ਖੁਦ ਮੰਨਿਆ ਕਿ ਕਈ ਵਾਰ ਮੇਰੇ ਤੋਂ ਵੀ ਇਹ ਗਲਤੀ ਹੋ ਜਾਂਦੀ ਸੀ, ਮੈਂ kirti ਲੋਕਾਂ ਦਾ, ਕੰਮ ਕਰਨ ਵਾਲੇ ਲੋਕਾਂ ਦਾ ਪੈਸਾ ਜਿਹੜਾ ਰੁਪਈਆ ਪੈਸਾ ਸੀ ਉਹ ਪੈਂਡਿੰਗ ਰੱਖ ਲੈਂਦਾ ਸੀ, ਮਤਲਬ ਉਹਨਾਂ ਨੂੰ ਮੌਕੇ ਤੇ ਨਹੀਂ ਸੀ ਦਿੰਦਾ। ਪਰ ਉਹ ਕਹਿੰਦੇ ਕਿ ਆਹ ਸਾਡੇ ਲਿਖਾਰੀਆਂ ਦੀਆਂ ਚੰਗੀਆਂ ਲਿਖਤਾਂ ਦੇਖ ਕੇ ਮੈਂ ਆਪਣੇ ਆਪ ਨੂੰ ਬਦਲਿਆ ਔਰ ਆਪਣੇ ਆਪ ਨਾਲ ਇਹ ਪ੍ਰਣ ਕੀਤਾ ਕਿ ਸਭ ਤੋਂ ਪਹਿਲਾ ਕਰਮ ਹੈ ਕਿ ਮਿਹਨਤ ਕਰਨ ਵਾਲੇ ਬੰਦੇ ਨੂੰ ਸਭ ਤੋਂ ਪਹਿਲਾਂ ਉਹਦਾ ਮਿਹਨਤਾਨਾ ਦੇਣਾ, ਉਹਦਾ ਕਦੇ ਹੱਕ ਨਹੀਂ ਮਾਰਨਾ। ਸੋ ਸਾਡੇ ਲਈ ਇੰਨਾ ਹੀ ਕਾਫੀ ਹੈ, ਇਹੀ ਸਾਡਾ ਮਕਸਦ ਹੈ। ਕਿਉਂਕਿ ਦੋਸਤੋ, ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਬਹੁਤ ਗਿਣਤੀ ਦੇ ਵਿੱਚ ਮਜ਼ਦੂਰ ਕਿਰਤੀ ਐਸੇ ਲੋਕ ਨੇ ਜਿਨ੍ਹਾਂ ਕੋਲ ਇਹ ਵੀਡੀਓ ਨਹੀਂ ਪਹੁੰਚਦੀ, ਉਹਨਾਂ ਕੋਲ ਐਸੇ ਫੋਨ, ਮਹਿੰਗੇ ਫੋਨ ਜਾਂ ਇੰਟਰਨੈਟ ਵਾਲੇ ਫੋਨ ਵੀ ਮੌਜੂਦ ਨਹੀਂ। ਇਸ ਕਰਕੇ ਕਿਰਤੀ ਲੋਕਾਂ ਦੇ ਦਰਦ ਦੀ ਵਿਚਾਰ ਆਪਾਂ ਸਾਰਿਆਂ ਨੇ ਕਰਨੀ ਹੈ ਕਿ ਆਪਾਂ ਉਹਨਾਂ ਨਾਲ ਕਿਸ ਤਰ੍ਹਾਂ ਡੀਲ ਕਰਦੇ ਹਾਂ, ਕਿਸ ਤਰ੍ਹਾਂ ਆਪਾਂ ਉਹਨਾਂ ਨੂੰ ਪੇਸ਼ ਆਉਂਦੇ ਹਾਂ, ਕਿਉਂਕਿ ਸਮਾਜ ਦੇ ਵਿੱਚ ਇਹ ਦੁੱਖ ਦੱਸਣ ਤੇ ਹੀ ਕੋਈ ਮੁੱਦਾ ਬਣਨਗੇ। ਕਿਸੇ ਅਫਸਰ ਦਾ ਬੇਟਾ ਕੋਈ ਅਫਸਰ ਬਣਦਾ ਹੈ, ਜੱਜ ਦਾ ਬੇਟਾ ਕੋਈ ਜੱਜ ਬਣਦਾ ਹੈ, ਡਾਕਟਰ ਦਾ ਬੇਟਾ ਡਾਕਟਰ ਬਣਦਾ, ਬੜੀ ਖੁਸ਼ੀ ਦੀ ਗੱਲ ਹੁੰਦੀ ਹੈ। ਪਰ ਦੁੱਖ ਉਦੋਂ ਆਉਂਦਾ ਕਿ ਇੱਕ ਮਜ਼ਦੂਰ ਪਿਤਾ, ਕਿਰਤੀ ਪਿਤਾ ਦਾ ਬੇਟਾ ਜਦੋਂ ਮਜ਼ਦੂਰ ਬਣਦਾ, ਉਹਨੂੰ ਵੀ ਮਜ਼ਦੂਰੀ ਕਰਨੀ ਪੈਂਦੀ ਹੈ, ਤਾਂ ਉੱਥੇ ਦੁੱਖ ਹੁੰਦਾ ਕਿ ਉਹ ਆਪਣੀ ਤਰੱਕੀ ਨਹੀਂ ਕਰ ਸਕਿਆ ਜਾਂ ਉਹ ਆਪਣੇ ਬਣਦੇ ਹੱਕ ਨਹੀਂ ਲੈ ਸਕਿਆ। ਸੋ ਆਓ ਆਪਾਂ ਸਾਰੀ ਇਸ ਮੁੱਦੇ ਤੇ ਵਿਚਾਰ ਕਰੀਏ ਔਰ ਕਿਰਤੀ ਲੋਕਾਂ ਦੇ ਦਰਦ ਨੂੰ ਸਮਝਣਾ ਕਰੀਏ, ਕਿਉਂਕਿ ਜੇਕਰ ਅੱਜ ਅਸੀਂ ਕਿਰਤੀ ਲੋਕਾਂ ਦੇ ਦਰਦਾਂ ਨੂੰ ਸਾਂਝਾ ਨਾ ਕੀਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸਾਰੀ ਇਸ ਦੁਖਾਂਤ ਦੇ ਲਪੇਟ ਵਿੱਚ ਆ ਜਾਵਾਂਗੇ। ਇਸ ਲਈ ਆਓ ਇਹਨਾਂ ਰਚਨਾਵਾਂ ਦੇ ਰਾਹੀਂ ਆਪਾਂ ਵੱਧ ਤੋਂ ਵੱਧ ਮਜ਼ਦੂਰਾਂ ਨੂੰ, ਕਿਰਤੀਆਂ ਨੂੰ ਖੜ੍ਹੇ ਕਰੀਏ, ਉਹਨਾਂ ਦੇ ਵਿੱਚ ਤਾਕਤ ਭਰੀਏ, ਉਹਨਾਂ ਨੂੰ ਆਪਣੇ ਹੱਕ ਮੰਗਣ ਦੇ ਲਈ ਤਾਕਤਵਰ ਬਣਾਈਏ। ਇਹੋ ਸਾਡਾ ਮਕਸਦ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।